ਉਹ ਪੰਜਾਬ ਦੀ ਆਵਾਜ਼ ਨੂੰ, ਪੰਜਾਬ ਦੇ ਬੁਲੰਦ ਇਰਾਦਿਆਂ ਨੂੰ, ਪੰਜਾਬ ਦੇ ਚੌੜੇ ਮੋਢਿਆਂ ਨੂੰ, ਪੰਜਾਬ ਦੀਆਂ ਹਿੱਕਾਂ ਨੂੰ ਔਰ ਪੰਜਾਬ ਦੇ ਹੱਕਾਂ ਨੂੰ। ਕੋਈ ਗੱਲ ਨਹੀਂ, ਕੁਰਬਾਨੀਆਂ ਸਾਡਾ ਧਰਮ ਆ। ਤੇ ਕੋਤਵਾਲੀ ਥਾਣੇ ਦੇ ਵਿੱਚ ਸੀ ਜਦੋਂ ਗੁਰੂ ਸਾਹਿਬ ਦੀਨਾ ਕਾਂਗੜ ਆ ਕੇ ਬੈਠੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਬਾਣੀ ਲਿਖੀ ਆ, ਇੰਨੇ ਵੈਰਾਗਮਈ ਸ਼ਬਦ ਨੇ ਕਿ ਰੂਹ ਨੂੰ ਟੁੰਬ ਦਿੰਦੇ ਆ ਗੁਰੂ ਸਾਹਿਬ ਦੀ ਬਾਣੀ ਦੇ ਸ਼ਬਦ। ਸਰਦਾਰ ਬਘੇਲ ਸਿੰਘ ਨੇ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਫਿਰ ਤਿੰਨ ਸਾਲ ਜੱਸਾ ਸਿੰਘ ਆਹਲੂਵਾਲੀਏ ਉਹਨਾਂ ਦਾ ਜਿਹੜਾ ਜੋ ਜਥੇ ਸੀ ਸਾਰੇ ਬਘੇਲ ਸਿੰਘ ਦੀ ਕਮਾਂਡ 'ਚ ਇੱਥੇ ਰਹੇ। ਪੰਜਾਬ ਦੇ ਉੱਤੇ ਕੋਈ ਵੀ ਜ਼ੁਲਮ ਕਰਨ ਆਇਆ ਜ਼ਾਲਮ, ਪੰਜਾਬ ਦੇ ਲੋਕਾਂ ਨੇ ਉਹਨੂੰ ਕਦੀ ਨਹੀਂ ਬਖਸ਼ਿਆ, ਨਾ ਤੋਂ ਡਰੇ ਆ, ਕੋਈ ਲੱਖ ਡਰਾਉਣ ਦੀ ਕੋਸ਼ਿਸ਼ ਕਰੇ। ਸ਼ੁਭ ਸਵੇਰ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਮੇਰੇ ਚੈਨਲ ਤੇ ਸਵਾਗਤ ਆ ਤੁਹਾਡਾ। ਦੋਸਤੋ, ਅਹਿਮਦ ਫਰਾਜ਼ ਹੋਣਾਂ ਦਾ ਸ਼ੇਰ ਆ ਕਿ ਦੁੱਖ ਫਸਾਨਾ ਨਹੀਂ ਕਿ ਤੁਝਸੇ ਕਹੇਂ, ਦਿਲ ਯੇ ਮਾਨਾ ਨਹੀਂ ਕਿ ਤੁਝਸੇ ਕਹੇਂ। ਅੱਜ ਦੋਸਤੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਡੇ ਨੌਵੇਂ ਗੁਰੂ, ਜਿਨ੍ਹਾਂ ਨੇ ਜ਼ੁਲਮ ਤੇ ਜ਼ਬਰ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਦੋਸਤੋ, ਸਿੱਖ ਧਰਮ ਦੀਆਂ ਕੁਰਬਾਨੀਆਂ ਦੀ ਬੜੀ ਲੰਮੀ ਫਹਿਰਿਸਤ ਆ, ਜੇ ਇਹਨੂੰ ਫੋਲਣ ਲੱਗ ਜਾਏ ਇੱਕ ਤੋਂ ਬਾਅਦ ਇੱਕ ਪੰਨੇ ਜਿਹੜੇ ਲਹੂ ਲੁਹਾਨ ਨੇ। ਸਾਢੇ ਕੁ ਪੰਜ ਸੌ ਸਾਲਾਂ ਦੇ ਇਤਿਹਾਸ ਦੇ ਵਿੱਚ ਹੀ ਸਾਰੇ ਪੰਨੇ ਖੂਨੀ ਨੇ। ਸਮੇਂ ਦੀਆਂ ਹਕੂਮਤਾਂ ਆਉਣ, ਉਹ ਪੰਜਾਬ ਦੀ ਆਵਾਜ਼ ਨੂੰ, ਪੰਜਾਬ ਦੇ ਬੁਲੰਦ ਇਰਾਦਿਆਂ ਨੂੰ, ਪੰਜਾਬ ਦੇ ਚੌੜੇ ਮੋਢਿਆਂ ਨੂੰ, ਪੰਜਾਬ ਦੀਆਂ ਹਿੱਕਾਂ ਨੂੰ ਔਰ ਪੰਜਾਬ ਦੇ ਹੱਕਾਂ ਨੂੰ ਪੰਜਾਬੀ ਗੱਲ ਕਰਨ ਨੂੰ ਬਰਦਾਸ਼ਤ ਨਹੀਂ ਕਰਦੇ। ਹਰ ਇੱਕ ਸਰਕਾਰ ਤੋਂ ਬਾਅਦ ਦੂਸਰੀ ਸਰਕਾਰ ਦੇ ਨਾਲ ਟੱਕਰ ਹੁੰਦੀ ਆਈ ਹੈ। ਚਲੋ ਕੋਈ ਗੱਲ ਨਹੀਂ, ਜਿਹੜੀਆਂ ਜਿੰਦਾ ਕੌਮਾਂ ਉਹਨਾਂ ਨੂੰ ਬੜਾ ਕੁਝ ਸਹਿਣਾ ਪੈਂਦਾ। ਜਿੰਦਾ ਜ਼ਮੀਰ, ਕਹਿੰਦੇ ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦੀ ਆ। ਸਾਡੀਆਂ ਜ਼ਮੀਰਾਂ ਜਿੰਦਾ ਰਹਿਣ, ਪੰਜਾਬ ਜਿੰਦਾ ਰਵੇ। ਕੋਈ ਗੱਲ ਨਹੀਂ, ਕੁਰਬਾਨੀਆਂ ਸਾਡਾ ਧਰਮ ਆ। ਦੋਸਤੋ, ਸਵੇਰੇ ਸਵੇਰੇ ਬੈਠਾ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਦੇ ਜਿਹੜੇ ਪਲ ਆ ਉਹਨਾਂ ਨੂੰ ਸ਼ੇਅਰ ਕਰਾਂ। ਗੁਰੂ ਸਾਹਿਬ ਨੇ ਆਪਣੀ ਜਿਹੜੀ ਜੈਜਾਵੰਤੀ ਰਾਗ ਦੀ ਬਾਣੀ ਆ, ਜਦੋਂ ਉੱਥੇ ਕੋਤਵਾਲੀ ਕੈਦ ਰਹੇ ਤੇ ਗੁਰੂ ਸਾਹਿਬ ਨੇ ਉੱਥੇ ਉਹਨਾਂ ਦੇ ਕੋਲ ਸੀ, ਉੱਥੇ ਲਿਖਦੇ ਰਹੇ ਤੇ ਕੋਤਵਾਲੀ ਥਾਣੇ ਦੇ ਵਿੱਚ ਸੀ। ਜਦੋਂ ਗੁਰੂ ਸਾਹਿਬ ਦੀਨਾ ਕਾਂਗੜ ਆ ਕੇ ਬੈਠੇ ਆ ਗੁਰੂ ਗੋਬਿੰਦ ਸਿੰਘ ਜੀ, ਉਦੋਂ ਕਿਸੇ ਸਿੱਖ ਨੇ ਉੱਥੇ ਕੋਤਵਾਲੀ ਦੇ ਦਰੋਗੇ ਨਾਲ ਮਿਲ ਕੇ ਤੇ ਇਹ ਗੁਰੂ ਸਾਹਿਬ ਤੱਕ ਪਹੁੰਚਦੀ ਕੀਤੀ ਸੀ ਸਾਰਾ ਗੁਰਬਾਣੀ ਦਾ ਮੈਟਰ, ਜਿਹੜਾ ਗੁਰੂ ਸਾਹਿਬ ਨੇ ਬੜਾ ਸੰਭਾਲ ਕੇ ਰੱਖਿਆ। ਪਰ ਫਿਰ ਇਹਨੂੰ ਜਦੋਂ ਦੁਬਾਰਾ ਤਲਵੰਡੀ ਸਾਬੋ ਵਿਖੇ ਸੰਪਾਦਨ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਨੂੰ ਦੁਬਾਰਾ, ਤੇ ਉਹਦੇ ਵਿੱਚ ਛੇਵੇਂ ਗੁਰੂ ਸਾਹਿਬ ਦੀ ਬਾਣੀ ਨੂੰ ਵੀ ਦਰਜ ਕੀਤਾ ਗਿਆ। ਔਰ ਗੁਰੂ ਸਾਹਿਬ ਦੇ ਇੰਨੇ ਵੈਰਾਗਮਈ ਰਾਗ ਨੇ ਦੇ ਵਿੱਚ ਬਾਣੀ ਲਿਖੀ ਆ, ਇੰਨੇ ਵੈਰਾਗਮਈ ਸ਼ਬਦ ਨੇ ਕਿ ਰੂਹ ਨੂੰ ਟੁੰਬ ਦਿੰਦੇ ਆ ਗੁਰੂ ਸਾਹਿਬ ਦੀ ਬਾਣੀ ਦੇ ਸ਼ਬਦ। ਤੇ ਇਹਨਾਂ ਨੂੰ ਗੁਰੂ ਸਾਹਿਬ ਦੇ ਜ਼ਰੂਰ ਪੜ੍ਹੋ। ਛੇਵੇਂ ਗੁਰੂ ਸਾਹਿਬ ਦੀ ਬਾਣੀ ਜਿਹੜੀ ਆ, ਇਹ ਤੁਹਾਡੇ ਮਨ ਦੇ ਵਿੱਚ ਇੱਕ ਤੜਪ ਪੈਦਾ ਕਰਦੀ ਆ, ਬਿਰਹੇ ਦੀ ਤੜਪ, ਹਿਜਰ ਦੀ ਤੜਪ, ਉਸ ਪ੍ਰਮਾਤਮਾ ਪ੍ਰਤੀ ਸਮਰਪਿਤ ਹੋਣ ਦੀ ਪੀੜ, ਉਹਨੂੰ ਇਹ ਤੁਹਾਡੇ ਅੰਦਰ ਬੀਜ ਦਿੰਦੀ ਆ ਗੁਰੂ ਸਾਹਿਬ ਦੀ ਇਹ ਬਾਣੀ। ਦੋਸਤੋ, ਫਿਰ ਗੁਰੂ ਸਾਹਿਬ ਦਾ ਕਿਸ ਤਰ੍ਹਾਂ ਸ਼ਹੀਦੀ ਹੋਈ ਇੱਥੇ, ਜਿੱਥੇ ਕੋਤਵਾਲੀ ਥਾਣਾ ਸੀ। ਬਾਅਦ ਦੇ ਵਿੱਚ ਜਦੋਂ ਸਰਦਾਰ ਬਘੇਲ ਸਿੰਘ ਨੇ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਉਹਨਾਂ ਨੇ ਇਹਨਾਂ ਸਾਰੀਆਂ ਜਿਹੜੀਆਂ ਜਗ੍ਹਾ ਸੀ, ਉਸ ਟਾਈਮ ਸਮਰੂ ਬੇਗਮ ਸੀ ਇੱਕ ਜਿਹੜੀ ਦਿੱਲੀ ਤੇ ਕਾਬਜ਼ ਸੀ, ਜਿਹਦੇ ਇਸ਼ਾਰਿਆਂ ਤੇ ਹਕੂਮਤ ਨੱਚਦੀ ਸੀ। ਤੇ ਫਿਰ ਤਿੰਨ ਸਾਲ ਜੱਸਾ ਸਿੰਘ ਆਹਲੂਵਾਲੀਏ ਉਹਨਾਂ ਦਾ ਜਿਹੜਾ ਜੋ ਜਥੇ ਸੀ ਸਾਰੇ ਬਘੇਲ ਸਿੰਘ ਦੀ ਕਮਾਂਡ 'ਚ ਇੱਥੇ ਰਹੇ। ਉਹਨਾਂ ਨੇ ਇਸ ਜਗ੍ਹਾ ਦੀ ਨਿਸ਼ਾਨਦੇਹੀ ਕਰਕੇ ਫਿਰ ਇੱਥੇ ਸੀਸਗੰਜ ਗੁਰਦੁਆਰੇ ਦੀ ਤਮੀਰ ਕਰਾਈ। ਸਾਰੀਆਂ ਜਿੰਨੀਆਂ ਦਿੱਲੀ ਦੀਆਂ ਇਤਿਹਾਸਕ ਜਗ੍ਹਾ ਇਹ ਮੁਸਲਮਾਨਾਂ ਨੇ ਨੱਪੀਆਂ ਸੀ, ਕੋਈ ਕਿਸੇ ਦਾ ਇੱਥੇ ਘਰ ਸੀ, ਕੋਈ ਕਿਸੇ ਦਾ ਕੁਛ ਸੀ। ਇਹ ਜਿੰਨੇ ਵੀ ਗੁਰਦੁਆਰੇ ਨੇ, ਬੰਗਲਾ ਸਾਹਿਬ, ਮਜਨੂੰ ਕਾ ਟਿੱਲਾ ਹੋਇਆ, ਇਹ ਜਿੰਨੇ ਵੀ ਅੱਜ ਦਿੱਲੀ ਦੇ ਵਿੱਚ ਗੁਰਦੁਆਰੇ ਆ, ਇਹ ਸਾਰੇ ਸਰਦਾਰ ਬਘੇਲ ਸਿੰਘ ਹੋਣਾਂ ਦੀ ਦੇਣ ਆ, ਉਹਨਾਂ ਸਿੱਖਾਂ ਦੀ ਦੇਣ ਆ, ਜਿਨ੍ਹਾਂ ਨੇ ਬੜੀ ਮਿਹਨਤ ਤੋਂ ਬਾਅਦ ਇਹਨਾਂ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ। ਔਰ ਜੇ ਦੋਸਤੋ ਮੈਂ ਗੱਲ ਕਰਨ ਲੱਗ ਜਾਵਾਂ ਗੁਰੂ ਸਾਹਿਬ ਦੇ ਸੀਸ ਨੂੰ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਭਾਈ ਜੀਵਨ ਸਿੰਘ ਜੀ ਵੱਲੋਂ, ਤੇ ਉਹ ਬੜੀ ਲੰਬੀ ਦਾਸਤਾਨ ਆ, ਫਿਰ ਕਿਸੇ ਦਿਨ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਤੇ ਮੈਂ ਸਲੂਟ ਕਰਦਾ ਭਾਈ ਜੀਵਨ ਸਿੰਘ ਹੁਣਾਂ ਨੂੰ ਵੀ, ਅੱਜ ਦੇ ਦਿਨ ਹੀ ਯਾਦ ਕਰਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਪਿਆਰਾ ਸੀਸ ਆਪਣੀ ਬੁੱਕਲ 'ਚ ਲੁਕੋ ਲਿਆ ਔਰ ਉਹਨਾਂ ਨੂੰ ਅਨੰਦਪੁਰ ਸਾਹਿਬ ਪਹੁੰਚਣ ਦੇ ਵਿੱਚ ਜਿਹੜੀਆਂ ਔਕੜਾਂ ਆਈਆਂ, ਉਹ ਬੇਹੱਦ ਦਰਦਨਾਕ ਸੀ, ਭਿਆਨਕ ਸੀ, ਪਰ ਉਹ ਪਹੁੰਚੇ ਗੁਰੂ ਸਾਹਿਬ ਦਾ ਸੀਸ ਲੈ ਕੇ। ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਗਲ ਨਾਲ ਲਾ ਕੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ। ਤੇ ਅੱਜ ਜਿੱਥੇ ਆਪਾਂ ਯਾਦ ਕਰਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ, ਉੱਥੇ ਰੰਗਰੇਟੇ ਗੁਰੂ ਕੇ ਬੇਟੇ ਨੂੰ ਵੀ ਯਾਦ ਕਰਦੇ ਹਾਂ ਦੋਸਤੋ। ਤੇ ਇਹ ਆ ਸਾਡਾ ਜਿਹੜਾ ਬੱਚੇ ਆ, ਉਹਨਾਂ ਨੂੰ ਜ਼ਰੂਰ ਇਹ ਚੀਜ਼ਾਂ ਦੀ ਸਿੱਖਿਆ ਦਿੱਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਪੰਜਾਬ ਦੇ ਉੱਤੇ ਕੋਈ ਵੀ ਜ਼ੁਲਮ ਕਰਨ ਆਇਆ ਜ਼ਾਲਮ, ਪੰਜਾਬ ਦੇ ਲੋਕਾਂ ਨੇ ਉਹਨੂੰ ਕਦੀ ਨਹੀਂ ਬਖਸ਼ਿਆ, ਨਾ ਤੋਂ ਡਰੇ ਆ, ਕੋਈ ਲੱਖ ਡਰਾਉਣ ਦੀ ਕੋਸ਼ਿਸ਼ ਕਰੇ। ਨਮਨ ਆ ਮੇਰਾ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਦੋਸਤੋ। ਤੇ ਅੱਜ ਦੇ ਦਿਨ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਦੇ ਸੰਦੇਸ਼ ਨੂੰ, ਗੁਰੂ ਸਾਹਿਬ ਦੀ ਕੁਰਬਾਨੀ ਨੂੰ ਜ਼ਰੂਰ ਯਾਦ ਕਰੋ। ਜਿੱਥੇ ਜਿੱਥੇ ਵੀ ਤੁਸੀਂ ਦੋਸਤੋ ਵਸਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤਪੁੱਤਾ ਪੰਨੂ।